ਨੇਟ ਪਲੀਜ਼ ਅੰਮ੍ਰਿਤਸਰ ਦੇ ਟੀਮ ਨੇ ਜਿੰਨਾ ਵਿੱਚ ਸ਼੍ਰੀ ਬਮਨਿਉ ਰਾਣਾ ਜੀ ਸ਼੍ਰੀ ਵਿਜੇ ਕੁਮਾਰ ਜੀ ਏਸੀਪੀ ਨਾਰਥ ਤੇ ਅਮੋਲਕਦੀਪ ਜੀ ਐਸਐਚਓ ਸਿਵਲ ਲਾਈਨਸ ਇਹਨਾਂ ਨੇ ਆਪਣੇ ਕੈਫਰਟਸ ਦੇ ਨਾਲ ਇੱਕ ਆਰਗੇਨਾਈਜ਼ਡ ਕ੍ਰਾਈਮ ਨੂੰ ਆਰਗੇਨ ਕਰਨ ਵਾਲੇ ਗਰੋਹ ਨੂੰ ਉਹਨਾਂ ਦੇ ਮੈਂਬਰਾਂ ਨੂੰ ਅਰੈਸਟ ਕਰਕੇ ਉਹਨਾਂ ਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨਾਂ ਪਾਸੋਂ ਦੋ ਜਿਹੜੇ ਪਿਸਟਲਸ ਰਿਕਵਰ ਹੋਏ ਨੇ ਇਹ ਵਿਅਕਤੀ ਜਿਹੜੇ ਇੰਟਰ ਸਟੇਟ ਕਰਾਇਮ ਕਰਦੇ ਸੀ ਫਾਇਰ ਆਰਮਨਾ ਇਹ ਇੱਕ ਦੂਸਰੇ ਦੇ ਫਾਇਰਿੰਗ ਦੇ ਹੋਰ ਲੁੱਟਖੋਹਾਂ ਦੀਆਂ ਵਾਰਦਾਤਾਂ ਕਰਦੇ ਸੀ ਇਹਨਾਂ ਦੇ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਸੀ ਇਹ ਪੰਜ ਦੇ ਪੰਜ ਬੰਦੇ ਆ ਜਿਹੜੇ ਇਹ ਕੱਲ ਇੱਕ ਰਹਸੀ ਫਲੈਟ ਦੇ ਵਿੱਚੋਂ ਖਰੜ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਬਸੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਨੇ ਇਹਨਾਂ ਦਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਆ ਤਿੰਨ ਬੰਦਿਆਂ ਦੇ ਤਿੰਨ ਬੰਦੇ ਤੇ ਦੋ ਬੰਦੇ ਹਿਮਾਚਲ ਦੇ ਨੇ ਤਿੰਨ ਬੰਦੇ ਪੰਜਾਬ ਦੇ ਨੇ ਇਹਨਾਂ ਦੇ ਖਿਲਾਫ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਅਲੱਗ-ਅਲੱਗ ਪਰਚੇ ਦਰਸਿਗੇ ਫਾਇਰਿੰਗ ਇਨਸੀਡੈਂਟ ਦੇ ਅਡੇਮਟੂ ਮਰਡਰ ਦੇ ਤੇ ਹੋਰ ਐਨਡੀਪੀਐਸ ਦੇ ਪਰਚੇ ਦਰਸਿਗੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਉਥੋਂ ਐਮਪੀ ਤੋਂ ਅਸਲਾ ਲਿਆ ਕੇ ਉਸ ਅਸਲੇ ਦੇ ਨਾਲ ਦੇਵਰ ਪਲੈਨਿੰਗ ਵੀ ਇਥੇ ਆਪਦੀ ਗੈਂਗਵਾਰ ਦੇ ਵਿੱਚ ਇੱਕ ਹੋਰ ਕ੍ਰਿਮੀਨਲ ਜਿਹੜਾ ਇਹਨਾਂ ਨੇ ਟਾਰਗੇਟ ਕਰਕੇ ਉਹ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਸ ਤਰ੍ਹਾਂ ਕਮਿਸ਼ਨਰੇਟ ਪੁਲਿਸ ਨੇ ਇਸ ਅਗਾਊਂ ਸੂਚਨਾ ਦੇ ਆਧਾਰ ਤੇ ਇੱਕ ਇਫੈਕਟਿਵਲੀ ਕੰਮ ਕਰਕੇ ਸਾਇੰਟਿਫਿਕਲੀ ਟੈਕਨੀਕਲੀ ਤਫ਼ਤੀਸ਼ ਤੋਂ ਮਦਦ ਲੈ ਕੇ ਇਹਨਾਂ ਨੂੰ ਰੈਸਟ ਕਰਕੇ ਜਿਹੜਾ ਉਹ ਗੈਂਗਵਾਰ ਦਾ ਜਿਹੜਾ ਕ੍ਰਾਈਮ ਹੋਣਾ ਸੀ ਉਹ ਵਰਡ ਕਰ ਲਿਆ ਹੁਣ ਤੱਕ ਸਰ ਕਿੰਨੀਆਂ ਜੇ ਵਾਰਦਾਤਾਂ ਕਰ ਚੁੱਕੇ ਨੇ ਇਹਨਾਂ ਵਾਰਦਾਤਾਂ ਜਿਹੜੀਆਂ ਰਜਿਸਟਰਡ ਨੇ ਐਜ਼ ਆਫ ਨਾਓ ਜਿਹੜੀਆਂ ਸਾਡੇ ਨੌਲੇਜ ਆਈਆਂ ਨੇ ਇੱਕ ਵਿਅਕਤੀ ਨੇ 6 ਕੇਸ ਦਰਜ ਨੇ ਜਿਹੜੇ ਰਜਿਸਟਰਡ ਨੇ ਦੂਸਰੇ ਤੇ ਦੋ ਨੇ ਤੀਸਰੇ ਤੇ ਵੀ ਦੋ ਨੇ ਇਹ ਸਾਰੇ ਇਹਨਾਂ ਚ ਆਰਮਜ਼ ਐਕਟ ਮਤਲਬ ਫਾਇਰਿੰਗ ਇਨਸੀਡੈਂਟਸ ਤੇ ਅਟੈਂਪਟ ਟੂ ਮਰਡਰ ਇਨਵੋਲਵਮੈਂਟ ਹੈ ਗਿਆ ਸਰ ਕਿੱਥੋਂ ਦੇ ਰਹਿਣ ਆ ਰਿਹਾ ਕੀ ਨਾਮ ਇਹਨਾਂ ਦਾ ਇਹ ਤਿੰਨ ਵਿਅਕਤੀ ਪੰਜਾਬ ਦੇ ਰਹਿਣ ਵਾਲੇ ਆ ਪੰਜਾਬ ਦੇ ਅਮਰਸਰ ਦੇ ਰਹਿਣ ਵਾਲੇ ਨੇ ਜਿਨ੍ਹਾਂ ਚ ਜੈ ਸ਼ਰਮਾ ਉਰਫ ਸੁਖ ਅਮਰਸਰੀਆ ਪੁੱਤਰ ਸੰਦੀਪ ਸਿੰਘ ਗੁਰੂ ਨਾਨਕਪੁਰਾ ਕੋਟ ਖਾਲਸਾ ਅਮਰਸਰ ਨikhil Sharma ਇਹ ਵੀ ਅਮਰਸਰ ਦਾ ਹੈ ਮੋਣੀ ਪੁੱਤਰ ਰਾਜੂ ਇਹ ਵੀ ਅਮਸਰ ਦਾ ਬਾਕੀ ਦੋ ਜਿਹੜੇ ਕਰਨ ਸ਼ਰਮਾ ਤੇ ਅਰਪਿਤ ਠਾਕਰ ਇਹ ਦੋਨੇ ਬिलासपुर ਹਿਮਾਚਲ ਦੇ ਨੇ ਸਰ ਇਹਨਾਂ ਦੀ ਉਮਰ ਕਿੰਨੀ ਕੁ ਹੋਏਗੀ ਯਾਰ ਇਹਨਾਂ ਦੀ ਉਮਰ 18-20 18-20 ਸਾਲ ਦੀ ਉਮਰ ਦੇ ਵਿੱਚ ਨੇ ਇਹ ਆਪਸ ਇਹਨਾਂ ਨੇ ਇੱਕ ਸੁੱਖਾ ਪਿਸਤੌਲ ਅੰਬਰਸਰੀਆ ਨਾਂ ਦੇ ਗਰੁੱਪ ਦੇ ਨਾਂ ਤੇ ਇੱਕ ਮਸ਼ਹੂਰ ਜਿਹੜਾ ਵਿਅਕਤੀ ਆ ਉਹਦੇ ਨਾਂ ਤੇ ਇਹ ਜਿਹੜਾ ਆਪਣਾ ਇੱਕ ਗੈਂਗ ਸਿੰਡੀਕੇਟ ਇਸਟੈਬਲਿਸ਼ ਕੀਤਾ ਸੀਗਾ ਤੇ ਉਹੀ ਆਪ ਦਾ ਇੱਕ ਨਾਮਵਰ ਬਣ ਕੇ ਆਪਣੇ ਆਪ ਨੂੰ ਉਸ ਤਰੀਕੇ ਨਾਲ ਸ਼ੋਅ ਕਰਕੇ ਇਹ ਇਹ ਆਪਣੀ ਕਾਰਵਾਈ ਨੂੰ ਅੰਜਾਮ ਦੇ। ਐਥਰ ਗਰੋ ਨਾਲ ਜਿਹੜੇ ਕਾਇਰ ਪਿੱਤਾ ਹੈ ਹਿਮਾਚਲ ਦੇ ਮੇਰੇ ਨਾਲ ਕੀ ਹੋ ਉਹ ਆਪਣੇ ਮੁਲਾਜ਼ਮਾਂ ਨੂੰ ਮੁਸ਼ਕਲ ਨਹੀਂ ਪਈ ਕਿਉਂਕਿ ਜਿਸ ਨੂੰ ਕਹਿ ਕਰ ਬਾਹਰ ਜਾਤੀ ਨਿਕਲ ਗਏ। ਤੇ ਇਹ ਆਲਰੇਡੀ ਜਿ ਕਿਉਂਕਿ ਕ੍ਰਾਈਮਜ਼ ਇਨਵੋਲ ਸੀਗੇ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ। ਇਹ ਉਸ ਵਜ੍ਹਾ ਕਰਕੇ ਇਹ ਅਮਨਸਰ ਦੇ ਵਿੱਚ ਨਹੀਂ ਰਹਿ ਰਹੇ ਸੀ। ਇਹਨਾਂ ਨੇ ਐਮਪੀ ਤੋਂ ਪਿਸਤਲ ਲੈ ਕੇ ਆਏ ਆ ਇਹ ਖਰੜਾ ਜਿਹੜੇ ਉੱਥੇ ਕਿਰਾਏ ਦੇ ਮਕਾਨਾਂ ਤੇ ਉੱਥੇ ਲੈ ਕੇ ਆਪਣਾ ਉੱਥੇ ਰਹਿੰਦੇ ਸੀ ਤਾਂ ਕਿ ਪੁਲਿਸ ਤੋਂ ਇੱਥੇ ਬਚੇ ਰਹਿਣ ਹੈ ਮਾਜਲ ਵਾਲੇ ਹਿਮਾਚਲ ਤੋਂ ਬਚੇ ਰਹਿਣ। ਇਹੀ ਕਾਰਨ ਸੀਗਾ ਕਿ ਇਹ ਇੱਥੇ ਨਹੀਂ ਠਹਿਰੇ ਸੀ ਤੇ ਮੁਹਾਲੀ ਵਿੱਚ ਠਹਿਰੇ ਸੀ ਐਕਸਟਰਸ਼ਨ ਦੇ ਵੀ ਮਾਮਲੇ ਹੈਗੇ ਆ ਐਕਸੋਰਸ਼ਨ ਫਾਇਰਿੰਗ ਸਾਰਾ ਕੁਝ ਹੀ ਰਲ ਮਿਲੇ ਜene ਐਨਡੀਪੀਐਸ ਵੀ ਇਹ ਕੇ ਸਾਰੇ ਹੈਗੇ ਬੈਕਗਰਾਉਂਡ ਕੀ ਹੈ ਸਰ ਇਹਨਾਂ ਦਾ ਇੱਕ ਨਾਰਮਲ ਨੇ ਕੋਈ ਪਲੱਸ 1 ਪੜਿਆ ਪਲੱਸ 2 ਪੜਿਆ ਕੋਈ 5 7 ਪੜਿਆ ਨਾਰਮਲ ਹੀ ਮਤਲਬ ਆਪਣੇ ਤਰੀਕੇ ਨਾਲ ਕ੍ਰਾਈਮ ਦੇ ਵਿੱਚ ਪੈ ਗਏ ਤੇ ਕ੍ਰਾਈਮ ਚ ਇਨਵੋਲ ਹੋ ਗਏ ਆਈਡੈਂਟੀਟੀ ਕੀ ਹੈ ਸਰ ਕੋਈ ਕੀ ਇਹ ਜੋ ਆਪਣਾ ਉਹ ਸੀ ਇਹਨਾਂ ਨੂੰ ਚੈੱਕ ਨਹੀਂ ਦਿਤਾ ਲੇ ਹੁਣ ਸਮੇਂਦਰਾ ਨਾਲ ਜਿਹੜਾ ਇਹਨਾਂ ਦਾ ਟੈਸਟ ਕਰਾਵਾਂਗੇ ਇਨਵੈਸਟੀਗੇਸ਼ਨ ਕਰਾਂਗੇ ਕਿ ਉਹ ਪਤਾ ਲੱਗੇਗਾ ਸੋ ਇਹ ਪਹਿਲੀ ਵਾਰੀ ਵੇਖ ਨੂੰ ਮਿਲਿਆ ਕਿ ਪੰਜਾਬ ਤੇ ਹਿਮਾਚਲ ਦਾ ਇਕੱਠਾ ਗੈਂਗ ਬਣੇ ਹੋਏ ਨੇ ਇਹ ਜਦੋਂ ਕਿਸੇ ਨੂੰ ਅਰੈਸਟ ਕਰਦੇ ਆ ਕੋਈ ਨਾ ਕੋਈ ਜੇਲ੍ਹ ਚ ਚਲਾ ਜਾਂਦਾ ਕੋਈ ਜੇਲ੍ਹ ਤੋਂ ਮਿਲ ਜਾਂਦੇ ਨੇ ਇਸ ਤਰੀਕੇ ਦੇ ਨਾਲ ਨੇ ਕੋਈ ਨਾ ਕੋਈ ਜਿਹੜੇ ਰਿਲੇਸ਼ਨ ਡਵੈਲਪ ਹੋ ਜਾਂਦੇ ਨੇ ਕ੍ਰਿਮੀਨਲ ਬੰਦਾ ਉਹ ਭਾਵੇਂ ਪੰਜਾਬ ਦਾ ਭਾਵੇਂ ਹਰਿਆਣਾ ਦਾ ਭਾਵੇਂ ਹਿਮਾਚਲ ਦਾ ਕ੍ਰਿਮੀਨਲ ਦਾ ਕ੍ਰਿਮੀਨਲ ਯਾ ਕ੍ਰਿਮੀਨਲ ਨੇ ਕ੍ਰਿਮੀਨਲਸ ਨਾਲ ਲਾ ਕੇ ਕ੍ਰਾਈਮ ਦਾ ਸੈਟਅਪ ਖੜਾ ਕਰਨਾਗਾ ਇਹਦੇ ਲਈ ਕਿਸੇ ਕਿਹੜੀ ਸਟੇਟ ਦਾ ਹੈ ਕਿੱਥੋਂ ਦਾ ਹੈ ਇਟ ਹਾਰਡਲੀ ਮੈਟਰਸ ਕਿਹੜੀ ਗੈਂਗ ਦੇ ਨਾਲ ਇਹਨਾਂ ਦੇ ਤੱਲਕ ਹਨਗੇ ਨੇ ਕੋਈ ਵੱਡਾ ਗੈਂਗਸਟਰ ਵੀ ਜਿਹੜਾ ਇਨਵੋਲਵ ਹੋ ਗਿਆ ਇਹ ਇਹ ਸੁੱਕਾ ਪਿਸਟਲ ਅਮਰਸਰੀਆ ਹੀ ਆ ਇਹਦੀ ਬੈਕਗ੍ਰਾਉਂਡ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਇਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਅੱਜ ਹੀ 8 ਤਰੀਕ ਸਾਜੀ ਸੀ ਅਰੈਸਟ ਕੀਤੇ ਆ ਤੁਸੀਂ ਕਹਿ ਰਹੇ ਹੋ ਕਿਸੇ ਗੈਂਗ ਨਾਲ ਉਹ ਕਿਹੜਾ ਗੈਂਗ ਹੈ ਜਿਸ ਨਾਲ ਲੜਨਾ ਹੈ ਯਾਰ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਅਸੀਂ ਨਾ ਡਿਕਲੇਅਰ ਕਰੀ ਤੇ ਚੰਗੀ ਗੱਲ ਅਸੀਂ ਅਸੀਂ ਉਹ ਉਹਨਾਂ ਉਹਨਾਂ ਨੂੰ ਵੀ ਟ੍ਰੇਸ ਕਰਕੇ ਅਸੀਂ ਉਹਨਾਂ ਨੂੰ ਵੀ ਅਸੀਂ ਕਿਸ ਤਰੀਕੇ ਨਾਲ ਬੁੱਕਰ ਨੇ ਤਾਕ ਜਗੇ ਸ਼ਰਮਾ ਨਾਂ ਦੇ 3-4 ਜਣੇ ਨੇ ਇਹਨਾਂ ਦਾ ਆਪਸੀ ਵਿੱਚ ਕੋਈ ਰਿਸ਼ਤਾ ਨਹੀਂ ਹੈ ਸਾਨੂੰ ਐਜ਼ ਆਫ ਨਾਓ ਜਿਆ ਨਹੀਂ ਹੈਗਾ ਇੱਕ ਸ਼ਰਮਾ ਦੂਸਰੇ ਠਾਕੁਰ ਨੇ ਇਹਨਾਂ ਦਾ ਇਹ ਵੀ ਵੈਰੀਫਾਈ ਕਰਾਂਗੇ ਅਸੀਂ ਅਰਲੀ ਮਾਰਨਿੰਗ ਅੱਜ ਤੇ ਅਰੈਸਟ ਪਾਈ ਹੈ ਇਹਨਾਂ ਦੀ ਅੱਜ ਹੀ ਫੜੇ ਨੇ ਜੇ ਜਿਸ ਤਰ੍ਹਾਂ ਦਾ ਇੰਟਰੋਗੇਸ਼ਨ ਦਰਾਂ ਜੋ ਸਾਹਮਣੇ ਆਵੇਗਾ ਬਾਕੀ ਜਿਹੜੇ ਤੱਥਾਂ ਦਾ ਅਸੀਂ ਜਿਓਗ੍ਰਾਫੀਰ ਕਰ ਸਕਦੇ ਨਹੀਂ ਸਟੋਰਸਰ ਨੇ ਕਿੰਨੀ ਕਿ ਲੈ ਚੁੱਕੀ ਅਜੇ ਤੱਕ ਕੋਈ ਤੱਥ ਨਹੀਂ ਇਹ ਇਨਵੈਸਟੀਗੇਸ਼ਨ ਜਾਂ ਡਾਇਰੈਕਟਲੀ ਮਤਲਬ ਐਸ ਆਫ ਨਾਓ ਅਸੀਂ ਇਹਨੂੰ ਕਲੀਅਰ ਕਲੈਰਿਟੀ ਨਾਲ ਤੁਹਾਨੂੰ ਕਲੀਅਰ ਨਹੀਂ ਕਰ ਸਕਦੇ ਬਟ ਦੇ ਆਰ ਸੀਨੀਅਰਸ ਕਰਾਈਮ ਕਰਨ ਦਾ ਇਹਨਾਂ ਨੇ ਆਪਣਾ ਇੱਕ ਸਿੰਡੀਕੇਟਾਈ ਬਣਾਇਆ ਹੋਇਆ ਸੀਗਾ ਤਾਂ ਹੀ ਉਹ ਇਹ ਦੂਸਰੇ ਗਰੁੱਪਾਂ ਦੇ ਨਾਲ ਆਪਸ ਖੈ ਬਾਜੀ ਕਰਕੇ ਉਹਨਾਂ ਦੇ ਉਹਨਾਂ ਤੋਂ ਅੱਗੇ ਨਿਕਲਣ ਦੇ ਚੱਕਰ ਦੇ ਵਿੱਚ ਆਪਦੀ ਤਾਕਤ ਜਮਾਉਣ ਦੇ ਵਿੱਚ ਉਹਨਾਂ ਦੇ ਨਾਲੇ ਮੁਕਾਬਲੇ ਕਰਦੇ ਸੀ ਤੇ ਉਸ ਮੁਕਾਬਲੇ ਤੇ ਇਹਦੀ ਇਹਨਾਂ ਨੇ ਉਹਨਾਂ ਦਾ ਨੁਕਸਾਨ ਕਰਨ ਦਾ ਠਾਣਾਇਆ ਹੋਇਆ ਸੀ ਜੇ ਇਹ ਨਾ ਫੜੇ ਜਾਂਦੇ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਚ ਅੰਮਰਸਰਚ ਕੋਈ ਜਿਹੜੀ ਵੱਡੀ ਗੈਂਗਵਾਰ ਦੀ ਕੋਈ ਵਾਰਦਾਤ ਹੋ ਜਾਂਦੀ। ਲੱਖਾਂ ਕਿ ਹੋਰ ਵੀ ਨੌਜਵਾਨ ਸ਼ਾਮਲ ਹੋਣਗੇ ਸਾਰੇ ਨਾਲ। ਕੋਨਟਰੋਗੁਏਸ਼ਨ ਚ ਪਤਾ ਲੱਗ ਗਿਆ ਜੀ ਜਿਹੜੇ ਵੀ ਹੋਣਗੇ ਇਸ ਨੂੰ ਕਾਬੂ ਕਰਾਂਗੇ। ਜੀ ਸਾਹਿਬ ਅਭੀ ਸਮੇਂ ਦਿਓ ਜੀ ਇਸ ਸੀਨ ਨੂੰ ਕੁਕੀ ਬੜਾ ਸਬਸਿਦ ਸੇਕੋ ਖਾਰ ਦੇਣਗੇ। ਬਹੁਤ ਵੱਡੀ ਕਾਮਯਾਬੀ ਹੈ ਜੀ ਆਰਗੇਨਾਈਜ਼ਡ ਕਰਾਇਮ ਇਹ ਨਵੀਂ ਇੱਕ ਨਵੀਂ ਆਈਪੀਸੀ ਦੇ ਵਿੱਚ 111 ਬੀ ਐਨ ਐਸ ਧਾਰਾ ਜਿਹੜੀ ਉਹ ਸਪੈਸ਼ਲੀ ਨਵੇਂ ਕਾਨੂੰਨ ਚ ਸ਼ਾਮਲ ਕੀਤੀ ਜਿਹਦੇ ਵਿੱਚ ਕੋਈ ਦੋ ਵਿਅਕਤੀ ਜਾਂ ਦੋ ਤੋਂ ਵੱਧ ਵਿਅਕਤੀ ਢੁੱਗੜ ਦੋ ਵਿਅਕਤੀ ਜਿਨ੍ਹਾਂ ਦੇ ਕੋਈ ਪੁਰਾਣਾ ਕ੍ਰਾਈਮिनल ਰਿਕਾਰਡ ਹੋਵੇ ਜੇ ਉਹ ਰਲ ਕੇ ਜਈ ਵਾਰਦਾਤ ਕਰਦੇ ਨੇ ਉਹਨਾਂ ਦੇ ਨਾਲ ਜਿਹੜੇ ਨਵੇਂ ਵਿਅਕਤੀ ਭਾਵੇਂ ਉਹਨਾਂ ਦਾ ਕੋਈ ਕ੍ਰਾਈਮ ਨਾ ਵੀ ਹੋਵੇ ਜਿਹੜੇ ਉਹਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਸਾਰਿਆਂ ਨੂੰ ਉਹ ਸੇਮ ਅਫੈਂਸ ਦੇ ਬਜਾਇਜ਼ ਪੈਰਲ ਰੱਖ ਕੇ 111 ਬੀ ਐਨ 17 ਨਵੇਂ ਕਾਨੂੰਨਾ ਤਹਿਤ ਸਟੈਬਲਿਸ਼ ਹੋਈ ਆ ਉਹਨਾਂ ਦੇ ਅਧਿਏ ਦਾ ਪਰਚਾ ਦੱਚ ਕੀਤਾ ਗਿਆ ਏਕ ਗੈਂਗਵਾਰਡ ਨੂੰ ਆਰਗੇਨਾਈਜ਼ ਕ੍ਰਾਈਮਸ ਨੂੰ ਠੱਲ ਪਾਉਣ ਲਈ ਹੈ ਜਿਹੜੀ ਨਵੀਂ ਧਾਰਾ ਹੈਗੀ ਆ ਜਿਹੜੀ ਜੋ ਪੁਰਾਣੇ ਕਾਨੂੰਨਾਂ ਵਿੱਚ ਨਹੀਂ ਸੀ ਉਹਦੇ ਤਹਿਤ ਇਹ ਪਰਸਦਰਸ਼ ਕੀਤਾ ਗਿਆ। ਜੀ ਇਹ ਉਹ ਪਰਸਦਰ ਦਾ ਪਹਿਲਾ ਪਰਚਾ ਹੈ ਬਲ ਹਾਂਜੀ ਇਹ ਅਮਰਸਰ ਦਾ ਪਹਿਲਾ ਪਰਚਾ ਜਿਹੜਾ ਇਦਾਂ ਦਾ ਹੈਗਾ ਤੇ ਹੋ ਸਕਦਾ ਬਾਕੀ ਜ਼ਿਲ੍ਹਿਆਂ ਦਾ ਸਾਨੂੰ ਪਤਾ ਨਹੀਂ ਲਾਈਕਲੀ ਚਾਂਸਸ ਆ ਕਿ ਇਹ ਹੋਪਫੁਲੀ ਸ਼ਾਇਦ ਸਟੇਟ ਦੇ ਪਹਿਲਾ ਪਰਚਾ ਹੋਵੇ। ਜੀ ਪਰਸ ਇਹਦਾ ਇਹ ਹਥਿਆਰ ਜੋ ਹੈਗਾ ਇਹ ਇਹ ਆਪ ਲੈ ਕੇ ਆਏ ਸੀ ਕੀ ਜਾਂ ਕਿਤੇ ਮਤਲਬ ਕਿ ਹਾਂਜੀ ਇਹ ਆਪ ਲੈ ਕੇ ਆਏ ਸੀ ਇਹ ਤਿੰਨ ਚਾਰ ਦਿਨ ਉੱਥੇ ਸਾਨੂੰ ਇਨਫੋਰਮੇਸ਼ਨ ਸੀ ਅਸੀਂ ਇਹਨਾਂ ਨੂੰ ਵਾਚ ਕਰਦੇ ਸੀ ਤਿੰਨ ਚਾਰ ਦਿਨ ਉੱਥੇ ਜੰਗਲਾਂ ਦੇ ਵਿੱਚ ਖੰਡਮਾ ਮਧ ਪ੍ਰਦੇਸ਼ ਦੇ ਵਿੱਚ ਹੈਗਾ ਉਥੇ ਰੁਕੇ ਹੋਏ ਸੀ ਅਸੀਂ ਰੈਗੂਲਰਲੀ ਇਹਨਾਂ ਨੂੰ ਫੋਲੋ ਕਰ ਰਹੇ ਸੀਗੇ ਉਸ ਇਨਫੋਰਮੇਸ਼ਨ ਦੇ ਤਹਿਤ ਅਸੀਂ ਫੋਲੋ ਕਰਦਿਆਂ ਕਰਦਿਆਂ ਇਹਨਾਂ ਨੂੰ ਜਦੋਂ ਇਹ ਉਥੇ ਆ ਕੇ ਰਾਤ ਸਹਿਰੇ ਨੇ ਤੁਸੀਂ ਸਵੇਰੇ ਕਾਬੂ ਕਰ ਲਿਆ ਸਰ ਕੰਟਰੀ ਮੀਟ ਨਹੀਂ ਹਾਂਜੀ ਕੰਟਰੀ ਮੀਟ ਸਰ ਇਹ ਜੰਗਲਾਂ ਚ ਰਹਿੰਦੇ ਸੀ ਐਮਪੀ ਦੇ ਵਿੱਚ ਕਿ ਉਹ ਤੋਂ ਉਹ ਤੋਂ ਵੈਪਨ ਲੈਣ ਦੇ ਪਰਪਸ ਦੇ ਲਈ ਜਿਹੜਾ ਸਾਡਾ ਹੈਗਾ ਫੋਲੋ ਕਰਦੇ ਸੀ ਵੈਪਨ ਲੈਣ ਦੇ ਲਈ ਉਧਰ ਇਹਨਾਂ ਦੀ ਮਤਲਬ ਇਨਫੋਰਮੇਸ਼ਨ ਮੁਤਾਬਕ ਉਥੇ ਗਏ ਹੋਏ ਸੀ ਤੇ ਉਥੇ ਠਿਕੇ ਹੋਏ ਸੀ ਆਈਕਲ ਸਿਰਫ ਨਵਾਂ ਟ੍ਰੈਂਡ ਚੱਲ ਰਿਹਾ ਕਿ ਇਹ ਕਾਲਸ ਕਰਦੇ ਨੇ ਇਹ ਡੈਗੂਲਰ ਨੰਬਰਸ ਤੋਂ ਹੀ ਕਰਦੇ ਕੋਈ ਇਹਨਾਂ ਨੇ ਨਵੀਂ ਚੀਜ਼ ਬਣਾਈ ਉਹ ਵੀ ਇਹਦੇ ਵਿੱਚ ਸ਼ਾਮਲ ਨਹੀਂ ਅਜੇ ਹੁਣ ਉਸਨੇ ਉਹ ਵਰਚੁਅਲ ਨੰਬਰਸ ਹੁੰਦੇ ਨੇ ਜਿਹੜੇ ਕਾਲ ਕਰਦੇ ਨੇ ਬੰਦਾ ਬੈਠਾ ਕਿਤੇ ਵੀ ਹੋਵੇ ਉਹ ਨਜ਼ਰ ਆਊਗਾ ਵੀ ਸ਼ਾਇਦ ਉਹ ਹਾਂਗਕਾਂਗ ਬੈਠਾ ਸ਼ਾਇਦ ਉਹ ਕੈਨੇਡਾ ਬੈਠਾ ਉਹ ਵਰਚੁਅਲ ਨੰਬਰ ਦੀ ਮਦਦ ਦੇ ਨਾਲ ਅੱਜ ਕੱਲ ਜਿਹੜੇ ਫਰੋਤੀਆਂ ਮੰਗਣ ਵਾਲੇ ਇਦਾਂ ਭਾਵੇਂ ਗਵਾਂੜੀ ਚ ਬੈਠਾ ਹੋਵੇ ਉਹ ਆਪਣੀ ਪਛਾਣ ਦੇ ਕੇ ਲੋਕਾਂ ਨੂੰ ਡਰਾਉਣ ਦੇ ਲਈ ਵੀ ਤੇਰੇ ਕੋਲ ਇੰਨੀਆਂ ਗੱਡੀਆਂ ਨੇ ਤੇਰਾ ਬੱਚਾ ਸਕੂਲ ਚ ਜਾਂਦਾ ਇੱਕ ਜਸਟ ਹਊਆ ਕ੍ਰੀਏਟ ਕਰਨ ਦੇ ਲਈ ਪਰ ਉਹ ਇੱਥੇ ਬੈਠਿਆਂ ਦੇ ਨੇ ਉਹ ਵਰਚੁਅਲ ਨੰਬਰ ਦਾ ਯੂਜ਼ ਕਰਦੇ ਸੀ ਹਾਂਜੀ ਇਹ ਇਨਵੈਸਟੀਗੇਸ਼ਨ ਦੌਰਾਨ ਐਸਟੈਬਲਿਸ਼ ਹੋਏਗਾ ਡੈਫੀਨਿਟਲੀ ਜਿੰਨੇ ਵੀ ਕ੍ਰਿਮੀਨਲ ਨੇ ਅੱਜ ਕੱਲ ਇਹ ਜਿਹੜੀ ਟੈਕਨੋਲੋਜੀ ਆ ਉਹ ਵੀ ਇਹਦਾ ਪੂਰਾ ਬੈਨੀਫਿਟ ਲੈਂਦੇ ਨੇ ਸਰ ਇਹ ਲੋਏ ਇਹ ਕਿੰਨੇ ਕਿੰਨੇ ਪੈਸੇ ਲੈ ਕੇ ਆਏ ਸੀ ਉਥੋਂ ਜਿਹੜਾ ਹੈਗਾ ਸੀ ਕਿੰਨੇ ਦੇ ਪੈਸੇ ਇਸ ਤੋਂ ਇਹ ਬੋਰਡ ਆਫ ਇਨਵੈਸਟੀਗੇਸ਼ਨ ਆ ਨਾਰਮਲੀ ਨਾਰਮਲੀ 30000 ਰੁਪਏ 35000 ਰੁਪਏ ਤੇ ਜਿੱਥੋਂ ਲੈ ਆਉਂਦੇ ਨੇ ਜਾਂ ਕਈ ਕੀ ਕਰ ਦਿੰਦੇ ਨੇ ਉਥੋਂ ਲਿਆ ਕੇ ਇੱਥੇ ਜਿਹੜੇ ਹੋਰ ਆਪ ਦੇ ਜਿਹੜੇ ਸਾਥੀ ਆ ਗੈਂਗਸ ਦੇ ਉਹਨਾਂ ਨੂੰ ਥੋੜਾ ਜ ਇਹ ਕਈ ਤਰ੍ਹਾਂ ਦੇ ਕੰਮ ਆ ਜਾਂਦੇ ਨੇ ਜਿਹੜੇ ਚੱਲਦੇ ਸਰ ਇਹ ਸੋਸ਼ਲ ਮੀਡੀਆ ਬਾਰੇ ਕੰਟੈਕਟ ਕਿੱਦਾਂ ਕਰਦੇ ਆ ਇਹ ਉਹ ਕਿਸੇ ਬੰਦੇ ਆ ਦੇ ਨਾਲ ਸੋਸ਼ਲ ਮੀਡੀਆ ਦੇ ਲਈ ਪਿੱਛੇ ਵੀ ਆਇਆ ਸੀ ਕਿ ਉੱਥੇ ਨਾਤੇ ਕਿ ਜਿਹੜਾ ਗਿਆ ਬੰਦੇ ਜਿਹੜਾ ਗਿਆ ਉਹ ਗਲਪੂਰ ਕਰਦੇ ਜਾਂ ਹਥਿਆਰ ਵੀ ਵੇਚਦੇ ਆ ਪਿੱਛੇ ਬੰਦੇ ਵੀ ਕਾਬੂ ਕੀਤੇ ਸੀ ਜੋ ਇਹ ਕਈ ਕਈ ਤਰ੍ਹਾਂ ਦੇ ਤਰੀਕੇ ਹੁੰਦੇ ਨੇ ਕੋਈ ਜੇਲ੍ਹਾਂ ਤੋਂ ਮਿਲ ਜਾਂਦੇ ਨੇ ਜੇਲ੍ਹ ਤੋਂ ਕੋਈ ਹੋਰ ਲੈ ਪਹਿਲਾਂ ਲੈ ਕੇ ਆਇਆ ਹੁੰਦਾ ਕੋਈ ਬਾਅਦ ਚ ਲੈ ਕੇ ਆਇਆ ਹੁੰਦਾ ਸੋਸ਼ਲ ਮੀਡੀਆ ਵੀ ਆ देयर ਆਰ ਨੰਬਰ ਆਫ ਵੇਜ਼ ਜਿਵੇਂ ਕੰਟੈਕਟ ਕਰ ਲੈਂਦੇ ਨੇ ਸਰ ਇਹਨਾਂ ਨੂੰ ਮੋਾਇਲ ਬਰਾਮਦ ਹੋਏ। ਹਾਂਜੀ ਮੋਾਇਲ ਬਰਾਮਦ ਹੋਏ ਨੇ ਅਰੈਸਟ ਕੀਤੇ ਨੇ। ਸਰ ਪੱਟੀ ਕਿੰਤੀ ਦੇ ਵਿੱਚ ਜਿਹੜੇ ਵੈਪਨ ਨੇ ਉਹ ਮੱਧ ਪ੍ਰਦੇਸ਼ ਤੋਂ ਨਹੀਂ ਆ ਰਹੇ ਨੇ। ਲਿਕਰੀ ਜਾਂ ਦਿੱਤੀ ਜਾਂਦੀ ਹੈ ਕਈਆਂ ਵਾਰ ਕਿ ਕਈ ਉੱਥੋਂ ਲੈ ਕੇ ਆਉਂਦੇ ਨੇ ਕਿ ਉਹਨਾਂ ਦੇ ਉੱਤੇ ਨੀਂ ਕਿਸੰਨੀ ਕੀ ਕਰੇ ਬੋਲਦਾ ਜਾਂਦਾ। ਉਹ ਗਵਰਨਮੈਂਟ ਪੱਧਰ ਤੇ ਜਿਹੜੀ ਉਸ ਸਟੇਟ ਦੇ ਨਾਲ ਜਿਹੜਾ ਮੈਟਰ ਜਿਹੜਾ ਡੇਕਅਪ ਕੀਤਾ ਜਾ ਰਿਹਾ ਤੇ ਜਿਹੜੇ ਉੱਥੋਂ ਆ ਰਹੇ ਨੇ ਅਸੀਂ ਤਾਂ ਉਹਨਾਂ ਨੂੰ ਅਰੈਸਟ ਕਰਕੇ ਕਾਬੂ ਕਰੇ ਕਾਨੂੰਨੀ ਕਰਕੇ। ਕੀ ਉਹ ਕੰਮ ਵੀ ਤੇ ਕਿਸ਼ਮਤ ਨਹੀਂ ਹੁੰਦੀ ਹੈ ਜਾਂ ਕੀ ਹੈ ਨਾ ਬੰਦ ਮੈਂ ਤਾਂ ਕਹਿੰਦਾ ਟਾਰਗੇਟ ਆਪਸ ਵਿੱਚ ਈਰਖਾਵਾਦੀ ਆਪਸ ਵਿੱਚ ਕੋਈ ਜਿਹੜੀ ਆ ਬੈਰ ਵਿਰੋਧ ਕੱਢਣਾ ਜਾਂ ਕਿਸੇ ਹੋਰ ਦਾ ਬੈਰ ਵਿਰੋਧ ਕੱਢ ਕੇ ਉਹਨਾਂ ਤੋਂ ਕੋਈ ਪੈਸੇ ਚੱਕ ਲੈਣੇ ਕਈ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਹੁੰਦੇ ਨੇ ਕੋਈ ਵੀ ਹੋ ਸਕਦਾ ਜਿਵੇਂ ਇਹਦੇ ਵਿੱਚ ਇਹਨਾਂ ਦਾ ਆਪਦੇ ਗੈਂਗਵਾਰ ਦੇ ਨਾਲ ਦੂਸਰਿਆਂ ਦੇ ਨਾਲ ਹੀ ਆਪਦੀ ਹੈਗੀ ਸੀਗੀ ਲਾਗਤਬਾਜੀ ਸੀ ਉਹ ਇਹ ਬਦਲਾ ਲੈਣਾ ਮੰਗਦੇ ਸਨ ਥੇਮ ਥੇਮ ਕਮੋਨ ਲਈ ਜਦ ਤੱਕ ਇਹ ਇਹਦਾ ਕੰਮ ਕਰਦੇ ਸੀ ਥੇਮ ਪੈਸਾ ਸਾਰਾ ਕੁਝ ਰਲਿਆ ਮਿਲਿਆ ਕਮਾ ਠੀਕ ਹੈ ਠੀਕ ਹੈ ਥੈਂਕ ਯੂ ਜੀ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹੀ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ neck oncology ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਮਿਲੇਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਾਂ ઉથે લણ હોણ વિહ કરો હોવે ક્રોણી હોવે બર્થડે પાર્ટી રિટાયરમ પાર્ટી હોય પાર્ટી અજીક કરવા જનલા પુરા અને મશહુર ડિઆર હોલ ਨਸਟਿਕ ਸਿਵਲ ਹਸਪਤਾਲ ਅਜਨਾਲਾ 8 ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਅਰ ਗ੍ਰਾਫਟਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ। ਪੰਜਾਬ ਦਾ ਹਰ ਮੁੱਦਾ, ਹਰ ਖਬਰ। ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼।